ਅੱਜ ਮੈਂ ਆਪਣੇ ਏਰੀਏ ਦੇ, ਲੋਕੈਲਿਟੀ ਦੇ ਭੈਣਾਂ ਭਰਾਵਾਂ ਤੇ ਬਜ਼ੁਰਗਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਸਰਪ੍ਰਾਈਜ਼ ਇੱਕ ਗੈਦਰਿੰਗ ਕਰਕੇ ਮੈਨੂੰ ਜੋ ਸਨਮਾਨ ਦਿੱਤਾ ਆ, ਉਹਦੇ ਲਈ ਮੈਂ ਤਹਿ ਦਿਲ ਤੋਂ ਸ- ਧੰਨਵਾਦੀ ਹਾਂ, ਕਿਉਂਕਿ ਇਹ ਸਨਮਾਨ ਮੇਰਾ ਨਹੀਂ ਹੈ, ਇਹ ਸਨਮਾਨ ਉਹਨਾਂ ਦਾ ਹੀ ਹੈ। ਉਹਨਾਂ ਨੇ ਇੱਕ ਅਵੇਅਰਨੈਸ ਨਾਗਰਿਕ ਬਣ ਕੇ ਜੋ ਵੀ ਮੁਹੱਲੇ ਦੇ ਵਿੱਚ, ਏਰੀਏ ਦੇ ਵਿੱਚ ਜਾਂ ਹਲਕੇ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ ਜਾਂ ਜਿਸੇ ਤਰ੍ਹਾਂ ਦੀ ਵੀ ਕੋਈ ਕ੍ਰਾਈਮ ਹੁੰਦਾ ਆ, ਮੈਨੂੰ ਉਹਦੇ ਤ- ਉਹਦੇ ਤੱਕ ਮੈਨੂੰ ਜਾਣੂ ਕਰਾਇਆ ਤੇ ਜਿਹਦੇ ਵਿੱਚ ਉਹਨਾਂ ਦੀ ਮਦਦ ਕਰਦੇ ਹੋਏ ਕਾਫੀ ਸਨੈਚਰ ਜਿਹੜੇ ਨੇ ਅਸੀਂ ਸੀਸੀਟੀਵੀ ਦੀ ਮਦਦ ਦੇ ਨਾਲ ਫੜਾਏ ਨੇ ਤੇ ਪੁਲਿਸ ਨੇ ਜਦੋਂ ਉਹ ਟਰੇਸ ਕੀਤੇ ਤੇ ਉਹਨਾਂ ਦੇ ਕੋਲ ਸੈਂਕੜਿਆਂ ਹੀ ਮੋਬਾਈਲ, ਹੋਰ ਵੀ ਕਈ ਚੀਜ਼ਾਂ ਚੋਰੀ ਦੀਆਂ ਸਮਾਨ ਲੱਭੇ ਨੇ। ਤੇ ਉਸ ਤੋਂ ਬਾਅਦ ਜਿਹੜੇ ਵੀ ਲੋਕ ਇੱਥੇ ਏਰੀਏ ਦੇ ਵਿੱਚ ਹੁੱਲੜਬਾਜੀ ਕਰਦੇ ਸੀ, ਉਹਨਾਂ ਨੂੰ ਰੋਕ ਕੇ, ਸਮਝਾ ਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹ ਹੁੱਲੜਬਾਜੀ ਬੰਦ ਕਰਵਾਈ ਗਈ। ਕਿਉਂ? ਕਿਉਂਕਿ ਉਹਨਾਂ ਦੀ ਹੁੱਲੜਬਾਜੀ ਜਾਂ ਹਰਕਤਾਂ ਕਰਕੇ ਕੋਈ ਵੀ ਧੀ ਭੈਣ ਰੋਡ ਦੇ ਉੱਤੇ ਨਹੀਂ ਜਾ ਸਕਦੀ ਸੀ। ਲੇਡੀਜ਼ ਦਾ ਵੀ ਰੋਡਸ ਦੇ ਉੱਤੇ ਨਿਕਲਣਾ ਬਹੁਤ ਮੁਸ਼ਕਿਲ ਸੀ, ਜਿਹੜੀ ਕਿ ਪੁਲਿਸ ਦੀ ਮਦਦ ਦੇ ਨਾਲ, ਪੁਲਿਸ ਦੀ ਸਹਾਇਤਾ ਦੇ ਨਾਲ ਅਸੀਂ ਉਹਨੂੰ ਠੱਲ ਪਾਈ ਹੈ ਤੇ ਅੱਜ ਏਰੀਆ ਬਹੁਤ ਸ਼ਾਂਤੀ ਤੇ ਪਿਆਰ ਦੇ ਵਿੱਚ ਹੈ। ਮੈਂ ਤੁਹਾਡੇ ਮੈਸੇਜ ਦੇ ਰਾਹੀਂ ਅੱਜ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਇਦਾਂ ਦੀਆਂ ਹਰਕਤਾਂ ਕਰਦੇ ਨੇ, ਉਹ ਇਹ ਵੀ ਗੱਲ ਦੇਖਣ ਵੀ ਅਸੀਂ ਜੇ ਸਨੈਚਿੰਗ ਕਰਦੇ, ਸਾਡੇ ਵੀ ਪਰਿਵਾਰ ਨੇ, ਸਾਡੇ ਵੀ ਪਰਿਵਾਰ ਦੇ ਪ੍ਰਤੀ ਕੋਈ ਫਰਜ਼ ਹੈ, ਕਿਉਂਕਿ ਜੇ ਤੁਸੀਂ ਅੱਜ ਸਨੈਚਿੰਗ ਕਰਦੇ ਹੋ ਤੇ ਕੱਲ ਨੂੰ ਤੁਹਾਡੀ ਫੈਮਿਲੀ ਦੇ ਨਾਲ ਵੀ ਇਹ ਹੋ ਸਕਦਾ ਆ। ਇਸ ਲਈ ਤੁਹਾਨੂੰ ਵੀ ਇਹ ਸੇਧ ਲੈਣ ਦੀ ਜ਼ਰੂਰਤ ਹੈ ਕਿ ਕਦੀ ਵੀ ਕਿਸੇ ਨੂੰ ਪਰੇਸ਼ਾਨ ਨਾ ਕਰੋ, ਤਾਂ ਕਿ ਇਹ ਪਰੇਸ਼ਾਨੀ ਤੁਹਾਡੇ ਤਾਈਂ ਨਾ ਹਾਵੀ ਹੋ ਜਾਵੇ। ਇਸ ਲਈ ਮੈਂ ਤੁਹਾਡੇ Ludhiana Live ਦੇ ਜ਼ਰੀਏ ਪੂਰੇ ਹਲਕੇ ਨੂੰ ਤੇ ਲੁਧਿਆਣੇ ਸ਼ਹਿਰ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਆ ਕਿ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਤੇ ਇਮੀਡੀਏਟਲੀ ਜਿਹੜੀਆਂ ਸੰਸਥਾਵਾਂ ਇਹ ਕ੍ਰਾਈਮ ਕੰਟਰੋਲ ਦੇ ਲਈ ਕੰਮ ਕਰ ਰਹੀਆਂ ਨੇ, ਉਹਨਾਂ ਤੇ ਇਤਲਾਹ ਪਹੁੰਚਾਓ ਅਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਉਹਦੇ ਲਈ ਆਗਾਹ ਕਰਾਓ, ਤਾਂ ਕਿ ਐਕਟਿਵਲੀ ਉਹਦੇ ਤੇ ਐਕਸ਼ਨ ਲੈ ਕੇ ਉਹਦਾ ਨਿਪਟਾਰਾ ਕੀਤਾ ਜਾ ਸਕੇ। ਚਲੋ, ਮੈਂ ਬਹੁਤ ਧੰਨਵਾਦੀ ਹਾਂ। ਜੇ ਮੇਰੇ ਏਰੀਆ ਨਿਵਾਸੀ ਇਹ ਚਾਹੁੰਦੇ ਨੇ ਕਿ ਮੈਂ ਇਹ ਕੰਟੈਸਟ ਕਰਾਂ ਤੇ ਮੈਂ ਇਹਨਾਂ ਦੇ ਲਈ ਕੰਟੈਸਟ ਜ਼ਰੂਰ ਕਰੂੰਗਾ। ਜੇ ਸਾਡੇ ਸਿਟੀਜ਼ਨ, ਸਾਡੀ ਸਿਟੀ ਦੇ ਵਸਨੀਕ ਜਾਂ ਵੋਟਰ ਇਹ ਚਾਹੁੰਦੇ ਨੇ ਕਿ ਐਲਬਰਟ ਦੂਆ ਹਲਕੇ ਦੀ ਐਮਐਲਏ ਬਣ ਕੇ ਸੇਵਾ ਕਰੇ, ਤਾਂ ਮੈਂ ਉਹ ਸੇਵਾ ਦੇ ਲਈ ਹਮੇਸ਼ਾ ਹੀ ਸਮਰਪਿਤ ਹਾਂ। ਗਾਇਬ ਤਾਂ ਕਿੱਥੇ ਹੋਣਾ, ਇੱਥੇ ਹੀ ਰਹਿੰਦੇ ਆ ਜੀ। ਗੇਟ ਖੁੱਲ ਜਾਂਦਾ ਆ ਤੇ ਅਸੀਂ ਆਰਾਮ ਨਾਲ ਬੈਠੇ ਨਜ਼ਰ ਆਉਂਦੇ ਆ। ਅਸੀਂ ਅੱਗੇ ਐਮਐਲਏਆਂ ਦੇ ਵੀ ਕੰਮਕਾਰ ਕਰਦੇ ਆਏ ਆ, ਕੌਂਸਲਰਾਂ ਦੀ ਵੀ ਮਦਦ ਕਰਦੇ ਆਏ ਆ, ਤੇ ਜੇ ਹੁਣ ਸਾਡੇ ਵੋਟਰ ਸਾਡੇ ਤੇ ਵਿਸ਼ਵਾਸ ਕਰਨਾ ਚਾਹੁੰਦੇ ਨੇ ਤੇ ਹਮੇਸ਼ਾ ਉਹਨਾਂ ਦੀ ਮਦਦ ਹੋਏਗੀ ਤੇ ਇਦਾਂ ਦੀ ਕਦੀ ਗੱਲ ਨਹੀਂ ਹੋਏਗੀ। ਗਾਇਬ ਹੋਣ ਵਾਲੀ ਤਾਂ ਦੂਰ ਦੀ ਗੱਲ ਹੈ, ਵੀ ਮੇਰੇ ਘਰੇ ਵੀ ਜੇ ਮੈਂ ਕਹਿ ਦੇਵਾਂ ਵੀ ਕਿਤੇ ਝੂਠ ਬੋਲ ਦੋ ਤੇ ਉਹ ਝੂਠ ਬੋਲਦੇ ਨਹੀਂ ਹੈ। ਇਸ ਲਈ ਮੈਨੂੰ ਬਾਅਦ 'ਚ ਮੇਰੇ ਘਰਦਿਆਂ ਨੂੰ ਆ ਕੇ ਅਪਰੋਚ ਕਰਨ ਤੇ ਉਹਨਾਂ ਦੇ ਕੰਮ ਹੁੰਦੇ ਹੀ ਰਹਿਣਗੇ।
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਆ ਕਿ ਅਸੀਂ ਸਾਰੇ ਹੀ ਪੜ੍ਹੇ ਲਿਖੇ ਇੱਕ ਚੰਗੇ ਇਲਾਕੇ ਦੇ ਵਿੱਚ, ਲੁਧਿਆਣੇ ਵੈਸਟ ਦੇ ਵਿੱਚ ਰਹਿਣ ਵਾਲੇ ਆ। ਜਿੰਨੇ ਵੀ ਕੈਂਡੀਡੇਟ ਅੱਜ ਕੰਟੈਸਟ ਕਰ ਰਹੇ ਨੇ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਅੱਜ ਇੱਕ ਸਮੂਹ ਵਿਸ਼ੇਸ਼ ਦੇ ਉੱਤੇ ਇਹ ਇਲਜ਼ਾਮ ਲਗਾਇਆ ਗਿਆ ਆ ਕਿ ਅਸੀਂ ਪੈਸੇ ਦੇ ਕੇ ਵੋਟਾਂ ਲੈਨੇ ਆ। ਅੱਜ ਮੈਂ ਆਪਣੇ ਵੈਸਟ ਕਨਸਟੀਚੁਐਂਸੀ ਦੇ ਵੋਟਰਸ ਨੂੰ ਇਹ ਕਹੂੰਗਾ ਕਿ ਤੁਸੀਂ ਉਹ ਵੋਟਰ ਹੋ ਜਿਹੜੇ ਕਿ ਐਜੂਕੇਟਿਡ ਵੀ ਹੋ ਤੇ ਸੱਭਿਆ ਵੀ ਹੋ ਤੇ ਤੁਸੀਂ ਸਮਾਜ ਦੇ ਵਿੱਚ ਵਿਚਰਨ ਵਾਲੇ ਵੀ ਹੋ। ਇਸ ਲਈ ਜਦ ਅਸੀਂ ਪੰਜ ਸਾਲ ਆਪਣਾ ਨਿਵਾਰਨ ਆਪ ਕਰਦੇ ਹਾਂ ਤੇ ਕਲੰਕ ਅੱਜ ਵੋਟਰ ਧੋ ਦੇਣ ਵੀ ਸਾਡੇ ਤੇ ਕਿਸੇ ਸਰਕਾਰ ਦਾ ਪ੍ਰੈਸ਼ਰ ਹੈ ਜਾਂ ਸਾਡੇ ਤੇ ਕਿਸੇ ਸਰਕਾਰੀ ਤੰਤਰ ਦਾ ਪ੍ਰੈਸ਼ਰ ਹੈ। ਅੱਜ ਵੋਟਰ ਨੂੰ ਮੌਕਾ ਮਿਲਿਆ ਆ ਕਿ ਆਪਣੀ ਖੁੱਲ੍ਹ ਦਿਲੀ ਦੇ ਨਾਲ ਆਪਣਾ ਲੀਡਰ ਚੁਣ ਕੇ ਆਣ, ਤਾਂ ਕਿ ਤੁਹਾਡੇ ਤੇ ਇਲਜ਼ਾਮ ਨਾ ਲੱਗੇ ਕਿ ਇਹਨਾਂ ਨੂੰ ਇੱਕ ਬੋਤਲ ਦੇ ਦਿਓ, ਇਹਨਾਂ ਨੂੰ ਥੋੜ੍ਹਾ ਜਿਹਾ ਲਾਲਚ ਦੇ ਦਿਓ ਤੇ ਵੋਟ ਆਪਣੀ ਦੇ ਦਿੰਦੇ। ਮਤ ਦਾ ਦਾਨ ਸਮਝਦਾਰੀ ਨਾਲ ਕਰਨਾ ਆ। ਮੈਂ ਤੁਹਾਨੂੰ ਇੱਕ ਅਪੀਲ ਕਰੂੰਗਾ, ਜਿੱਥੇ ਮੇਰੇ ਏਰੀਆ ਨਿਵਾਸੀ ਚਾਹੁੰਦੇ ਆ ਕਿ ਮੈਂ ਇਲੈਕਸ਼ਨ ਲੜਾਂ, ਮੈਂ ਇਲੈਕਸ਼ਨ ਲੜੂੰਗਾ। ਮੇਰੇ ਨੰਬਰ ਸੋਸ਼ਲ ਮੀਡੀਆ ਦੇ ਉੱਤੇ ਹੈਗੇ ਨੇ, ਜਿਹੜਾ ਵੀ ਕੋਈ ਮੇਰੇ ਨਾਲ ਗੱਲ ਕਰਨੀ ਚਾਹੁੰਦਾ, ਮੈਨੂੰ ਮਿਲਣੀ ਚਾਹੁੰਦਾ, ਮਿਲ ਸਕਦਾ ਆ। ਪਰ ਅੱਜ ਅਵੇਅਰ ਹੋ ਕੇ ਤੁਸੀਂ VOTING ਕਰਨੀ ਹੈ, ਕਿਉਂਕਿ ਤੁਹਾਡੀ ਇਸ VOTING ਦੇ ਨਾਲ ਨਾ ਹੀ ਤਾਂ ਕੋਈ ਸਰਕਾਰ ਸੱਤਾ ਦੇ ਵਿੱਚ ਆਣੀ ਹੈ ਤੇ ਨਾ ਹੀ ਜਿਹੜੀ ਬਣੀ ਹੋਈ ਸਰਕਾਰ ਉਹਨੂੰ ਕੋਈ ਫਰਕ ਪੈਣਾ। ਪਰ ਇੱਕ ਵਾਰੀ ਦੱਸ ਦਿਓ ਕਿ ਵੋਟਰ ਬਕਾਊ ਨਹੀਂ ਹੈ ਤੇ ਵੋਟਰ ਕਿਸੇ ਦੀ ਕਠਪੁਤਲੀ ਵੀ ਨਹੀਂ ਹੈ।
ਕੀ ਨਾਮ ਹੈ ਜੀ, ਕਿਹੜੇ ਏਰੀਆ ਦੇ ਰਹਿਣ ਵਾਲੇ?
ਅਸੀਂ ਪੰਜਾਬ ਨਗਰ ਤੇ ਰਹਿਣ ਵਾਲੇ ਹਾਂ ਤੇ ਅਸੀਂ ਇੱਥੇ ਐਲਬਰਟ ਦੁਆ ਸਾਹਿਬ ਦੇ ਘਰ ਹੁਣ ਪਾਰਕ ਆ, ਅਸੀਂ ਉਹਨਾਂ ਨਾਲ ਪਾਰਕ ਵਿੱਚ ਆਏ ਹਾਂ ਤੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਥੋੜ੍ਹਾ ਜਿਹਾ ਕਿ ਆਹ ਸਾਰਾ ਕਿ ਅਸੀਂ ਇਹਨਾਂ ਇੱਥੇ ਸਾਡੇ ਇੱਥੇ ਲੁੱਟ ਖਸੁੱਟ ਵੀ ਹੁੰਦੀ ਸੀ ਤੇ ਹੋਰ ਥੋੜ੍ਹਾ ਜਿਹਾ ਲੋਕ ਜਿਵੇਂ ਮਹੱਲੇ ਦੇ ਨਾਲ ਚੱਲਦੇ ਨੇ।
ਕਿੱਦਾਂ ਦਾ ਸਾਥ ਰਹਿੰਦਾ ਤੁਹਾਡਾ ਇਹਨਾਂ ਨੂੰ? ਕੋਈ ਕੰਮ ਵਗੈਰਾ ਹੁੰਦਾ, ਕਿੱਦਾਂ ਕਰਾਉਂਦੇ?
ਨਹੀਂ, ਇਹ ਲੋਕਾਂ ਦਾ ਪੂਰਾ ਸਾਥ ਦਿੰਦੇ ਨੇ ਜੀ, ਨਾਲ ਚੱਲਦੇ ਨੇ। ਸਾਨੂੰ ਐਵੇਂ ਦੇ ਬੰਦੇ ਦੀ ਲੋੜ ਹੈ ਇਸ ਏਰੀਏ ਦੇ ਵਿੱਚ, ਇਸ ਥਾਂ 'ਤੇ। ਸਾਨੂੰ ਮਤਲਬ ਕੋਈ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ, ਮੁਹੱਲੇ ਦੇ ਕਿਸੇ ਵੀ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ, ਇਹ ਸਾਡੇ ਨਾਲ ਚੱਲਦੇ ਨੇ, ਉਸੇ ਵੇਲੇ ਹੱਲ ਕਰਾਉਣ ਦੀ ਪੂਰੀ ਮਤਲਬ ਯਤਨ ਕਰਦੇ ਨੇ, ਪਰ ਕਰਾ ਕੇ ਹਟਦੇ ਨੇ। ਮਤਲਬ ਇਹ ਨਹੀਂ ਕਿ ਨਹੀਂ ਹਟਦੇ, ਪੂਰਾ ਕਰਕੇ ਹਟਦੇ ਨੇ। ਮਤਲਬ ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਇਹੋ ਜਿਹੇ ਬੰਦਾ ਬਹੁਤ, ਭਾਜੀ ਸਾਨੂੰ ਬਹੁਤ ਵਧੀਆ ਨੇ। ਜਦੋਂ ਵੀ ਸਵੇਰੇ ਆਈਏ ਜਾਂ ਸ਼ਾਮੀ ਜਾਈਏ, ਭਾਜੀ ਪੂਰਾ ਰਿਗਾਰਡ ਨਾਲ ਮਿਲਦੇ ਨੇ, ਹਰ ਛੋਟੇ ਵੱਡੇ ਦਾ ਮਤਲਬ ਪੂਰੇ ਨਾਲ ਚੱਲਦੇ ਨੇ। ਤੈਨੂੰ ਕੋਈ ਪ੍ਰੋਬਲਮ ਹੈ ਜਾਂ ਕੁਛ ਹੈ, ਉਹਨਾਂ ਨੂੰ ਦੱਸੋ, ਸਾਰੀ ਸੋਲਵ ਕਰਦੇ ਨੇ। ਇਸ ਲਈ ਅਸੀਂ ਕਹਿੰਦੇ ਹਾਂ ਕਿ ਹਾਂਜੀ, ਅਸੀਂ ਪੂਰਾ ਸਾਥ ਦੇਵਾਂਗੇ।
ਇਲੈਕਸ਼ਨ 'ਚ ਖੜਨਗੇ, ਤੁਸੀਂ ਸਾਥ ਦੋਗੇ?
ਅਸੀਂ ਹੋਰ ਵੀ ਲੋਕਾਂ ਨੂੰ ਦੱਸਾਂਗੇ, ਅਸੀਂ ਕਹਾਂਗੇ ਇਹਨਾਂ ਨਾਲ ਚੱਲੋ, ਇਹਨਾਂ ਨਾਲ ਇਹਨਾਂ ਦਾ ਹਰ ਚੀਜ਼ ਨਾਲ ਸਾਥ ਦਿਓ ਕਿ ਤੁਹਾਡੇ ਦਿਨ ਰਾਤ ਤੁਹਾਡੇ ਨਾਲ ਇਹ ਮਤਲਬ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਗੇ। ਇਹ ਬਹੁਤ ਮਤਲਬ ਵਧੀਆ ਬੰਦੇ ਨੇ, ਤੁਸੀਂ ਇੱਕ ਵਾਰ ਇਹਨਾਂ ਨਾਲ ਸਾਥ ਦਿਓ, ਤੁਹਾਨੂੰ ਅੱਗੋਂ ਆਪਣਾ ਬਹੁਤ ਵਧੀਆ ਕਰਨਗੇ।
ਠੀਕ।
ਉਹ
ਮੈਂ ਉਹਨਾਂ ਦਾ ਵਾਸਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ। ਸਾਡੇ ਜੋ ਵੀ ਇੱਥੇ ਪ੍ਰੋਬਲਮਾਂ ਸੀਗੀਆਂ, ਜਿਨ੍ਹਾਂ ਨੇ ਵੀ ਉਹਨਾਂ ਨੂੰ ਪ੍ਰੋਬਲਮ ਦੱਸੀਆਂ, ਜਿਸ ਤਰ੍ਹਾਂ ਸਾਡੇ ਹੁੱਲੜਬਾਜੀ ਹੁੰਦੀ ਸੀਗੀ, ਮੋਬਾਈਲ ਚੋਰ ਹੁੰਦੇ ਸੀਗੇ, ਤਾਂ ਹੁਣ ਸਾਨੂੰ ਬੱਚਿਆਂ ਨੂੰ ਵੀ ਡਰ ਲੱਗਦਾ ਸੀਗਾ ਗਲੀ 'ਚ ਖੜਾਉਣ ਵਾਸਤੇ। ਚਾਹੇ ਬੇਸ਼ੱਕ ਕੈਮਰੇ ਲੱਗੇ ਹੋਏ ਨੇ, ਪਰ ਜਦ ਤੱਕ ਕੋਈ ਚੋਰ ਘੁੰਮਦਾ, ਬੰਦਾ ਕਦੋਂ ਤੱਕ ਭੱਜ ਲੂਗਾ? ਪਰ ਇਹਨਾਂ ਚੀਜ਼ਾਂ ਸਾਰਿਆਂ ਤੇ ਇਹਨਾਂ ਨੇ ਨੱਥ ਪਾਈ ਆ। ਅੱਗੇ ਤੱਕ ਇਹਨਾਂ ਜੋ ਅਸੀਂ ਆਪਣੀ ਪ੍ਰੋਬਲਮ ਲੈ ਕੇ, ਇਹਨਾਂ ਨੇ ਸਾਰੀਆਂ ਪ੍ਰੋਬਲਮਾਂ ਸੋਲਵ ਕੀਤੀਆਂ ਨੇ ਸਾਡੀਆਂ। ਉਹਨਾਂ ਦੇ ਧੰਨਵਾਦ ਵਾਸਤੇ ਅੱਜ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਸੀ ਤੇ ਇਹ ਆਪਣਾ ਬਿਜ਼ੀ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਅੱਧ ਬੋਲ ਤੇ ਇਹ ਸ਼ਾਰਟ ਉਹਦੇ 'ਚ ਆਏ ਨੇ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਦੇਖੋ, ਜਿਹੜਾ ਇਨਸਾਨ ਬਿਨਾਂ ਕਿਸੇ ਅਹੁਦੇ ਤੋਂ, ਕਿਸੇ ਤੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਰ ਬੰਦੇ ਦੀ ਮੁਸੀਬਤ 'ਚ, ਦੁੱਖ ਸੁੱਖ 'ਚ ਸਾਥ ਦਿੰਦਾ, ਤੇ ਜੇ ਅਸੀਂ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਦੇ ਹਾਂ ਤਾਂ ਤੁਹਾਡੇ ਵਾਸਤੇ ਬੈਨੀਫਿਟ ਹੀ ਆ। ਵੈਸੇ ਵੀ ਅਸੀਂ ਸਾਰਿਆਂ ਨੂੰ ਵੋਟਾਂ ਪਾ ਕੇ ਖਰਾਬ ਕਰਦੇ ਹਾਂ, ਕਿਉਂਕਿ ਵੋਟਾਂ ਮੰਗਣ ਸਾਰੇ ਆਉਂਦੇ ਨੇ, ਜਿੱਤ ਕੇ ਸਾਨੂੰ ਕੋਈ ਆਪਣੀ ਸ਼ਕਲ ਨਹੀਂ ਦਿਖਾਉਂਦਾ। ਤੇ ਇਹ ਤਾਂ ਬਿਨਾਂ ਅਹੁਦੇ ਤੋਂ ਹੀ ਅਸੀਂ ਇਹਨਾਂ ਤੋਂ ਸਾਰੇ ਕੰਮ ਕਰਾਉਂਦੇ ਹਾਂ। ਤੇ ਫਿਰ ਅਸੀਂ ਤਾਂ ਇਹੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਨਾਲੇ ਖਾਸ ਕਰਕੇ ਇਹਨਾਂ ਦਾ ਵੀ ਇਹ ਲਾਈਨ 'ਚ ਇਹਦੇ ਵਿੱਚ ਆਏ ਨੇ ਅਹੁਦਾ ਲੈ ਉਹ ਕਰਨ ਵਾਸਤੇ। ਤੇ ਅਸੀਂ ਸਾਰੇ ਹੁੰਮ ਹੁਮਾ ਕੇ ਇਹਨਾਂ ਦੀ ਸਪੋਰਟ ਕਰਾਂਗੇ ਤੇ ਇਹਨਾਂ ਨੂੰ ਜਿਤਾਵਾਂਗੇ, ਤੇ ਸਾਡੇ ਤੋਂ ਵੱਧ ਕਿਸੇ ਨੂੰ ਇਸ ਗੱਲ ਦੀ ਖੁਸ਼ੀ ਨਹੀਂ ਵੀ ਇਹ ਇਸ ਅਹੁਦੇ ਤੇ ਆਉਣ। ਧੰਨਵਾਦ।
क्या नाम है जी आपका?
मेरा नाम हीरा है।
क्या कहना चाहते हो, आज आपने यहाँ पर
देखिए सर, हाँ जी, इससे पहले ना हमारी दुकान के आसपास में ही, यहीं पे हम के घर के सामने, दुआ साहब के घर के सामने मेरी शॉप है इलेक्ट्रॉनिक्स की। यहाँ पर ग्यारह मुंडे थे जो बहुत तेज़ी से बाइक चला करके जा रहे थे, जिससे मेरे तीन चार एल ई डियाँ, दो तीन टीवियाँ सारे टूट गए। फिर दुआ साहब को पता लगा, हमने बताया तो इन्होंने सारा मतलब प्रॉब्लम सॉल्व किया। ता करके इस आज जो भी है इनको सम्मानित करने का, हाँ, धन्यवाद कर रहे हैं।
इनका धन्यवाद। तो आप चाहते हो कि आने वाले टाइम में कैमरे बने?
हाँ जी, हाँ जी, हाँ जी, हाँ जी।